Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit Web TV ਦੇਖ ਰਹੇ ਹੋ। ਇਸ ਵਕਤ ਅਸੀਂ ਪਿੰਡ ਡੱਲਾ ਦੇ ਵਿੱਚ ਖੜੇ ਹਾਂ ਔਰ ਤੁਹਾਨੂੰ ਦੱਸ ਦਈਏ ਕਿ ਲੰਘੇ ਕੱਲ ਪਿੰਡ ਡੱਲਾ ਦੇ ਵਿੱਚ ਇੱਕ ਡੇਂਗੂ ਦਾ ਮਰੀਜ਼ ਆਇਆ। ਡੇਂਗੂ ਦਾ ਉਹ ਮਰੀਜ਼ ਜਿਹਨੂੰ ਡੇਂਗੂ ਦੇ ਡੰਗ ਨੇ ਡੰਗਿਆ, ਉਹ ਸਿਹਤ ਵਿਭਾਗ ਦੇ ਵਿੱਚ ਹੀ ਜਿਹੜਾ ਹੈ ਡੇਂਗੂ ਤੇ ਮਲੇਰੀਆ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਦਾ ਹੈ। ਉਸ ਮਰੀਜ਼ ਦੇ ਸਾਹਮਣੇ ਆਉਣ ਤੋਂ ਬਾਅਦ ਸਿਹਤ ਵਿਭਾਗ ਪੂਰੀ ਤਰ੍ਹਾਂ ਹਰਕਤ ਦੇ ਵਿੱਚ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਹ ਡੱਲਾ ਪਿੰਡ ਦੇ ਸੁਖਦੇਵ ਸਿੰਘ, ਜਿਹੜੇ ਕਿ ਭੰਮੀਪੁਰਾ ਪਿੰਡ ਦੇ ਵਿੱਚ ਡਿਊਟੀ ਕਰਦੇ ਆ ਤੇ ਪਿਛਲੇ ਦਿਨੀ ਜਦੋਂ ਕੌਂਕੇ ਪਿੰਡ ਦੇ ਵਿੱਚ ਕੁਝ ਪੀਲੀਏ ਦੇ ਬੱਚੇ ਸਾਹਮਣੇ ਆਏ ਤੇ ਉਸ ਵੇਲੇ ਸਰਵੇ ਟੀਮ ਦਾ ਇੱਕ ਹਿੱਸਾ ਰਹੇ ਨੇ ਸੁਖਦੇਵ ਸਿੰਘ, ਤਾਂ ਉਹਨਾਂ ਦੇ ਇਸ ਸਰਵੇ ਟੀਮ ਦੇ ਵਿੱਚ ਕੰਮ ਕਰਨ ਤੋਂ ਬਾਅਦ ਚਾ 2 ਦਿਨ ਪਹਿਲਾਂ ਉਹਨਾਂ ਨੂੰ ਬੁਖਾਰ ਹੋ ਜਾਂਦਾ ਹੈ ਔਰ ਬੁਖਾਰ ਤੋਂ ਬਾਅਦ ਚੈੱਕਅਪ ਕੀਤਾ ਜਾਂਦਾ ਤਾਂ ਉਹ ਡੇਂਗੂ ਪੀੜਤ ਪਾਏ ਜਾਂਦੇ ਨੇ। ਤਾਂ ਇਸ ਵਕਤ ਸਿਹਤ ਵਿਭਾਗ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਉਹ ਪਿੰਡ ਡੱਲਾ, ਕੌਂਕੇ ਅਤੇ ਭੰਮੀਪੁਰਾ ਦੇ ਵਿੱਚ ਸਰਵੇ ਕਰਨ ਲੱਗੀਆਂ ਹੋਈਆਂ ਨੇ। ਕਿਸ ਤਰ੍ਹਾਂ ਦੇ ਸਰਵੇ ਜਿਹੜੇ ਆ ਸਾਹਮਣੇ ਆਏ ਨੇ, ਤਾਂ ਡੇਂਗੂ ਦਾ ਉਸ ਤੋਂ ਬਾਅਦ ਕੋਈ ਹੋਰ ਮਰੀਜ਼ ਆਇਆ, ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਗੱਲਬਾਤ ਕਰਦੇ ਨੇ। ਮੇਰੇ ਨਾਲ ਸਿਹਤ ਵਿਭਾਗ ਦੇ ਅਧਿਕਾਰੀ ਕੁਲਜੀਤ ਸਿੰਘ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੱਲ ਜਦੋਂ ਡੱਲਾ ਪਿੰਡ ਦੇ ਵਿੱਚ ਤੁਹਾਡੇ ਆਪਣੇ ਹੀ ਸਿਹਤ ਵਿਭਾਗ ਦੇ ਜਿਹੜੇ ਵਰਕਰ ਨੇ ਸੁਖਦੇਵ ਸਿੰਘ, ਉਹਨਾਂ ਨੂੰ ਉਹ ਡੇਂਗੂ ਦੇ ਡੰਗ ਤੋਂ ਡੰਗੇ ਪਾਏ ਗਏ ਆ। ਕਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਸਿਹਤ ਵਿਭਾਗ ਇਸ ਮਸਲੇ ਨੂੰ ਲੈ ਕੇ ਕਿੰਨਾ ਕੁ ਚੌਕਸ ਹੈ?
ਅਸੀਂ ਜਦੋਂ ਹੀ ਉਹਨਾਂ ਦੀ ਟੈਸਟ ਦੇ ਵਿੱਚ ਉਹ ਡੇਂਗੂ ਪੋਜ਼ਿਟਿਵ ਪਾਏ ਗਏ ਆ, ਉਹਨਾਂ ਦਾ ਤੁਰੰਤ ਜਿਹੜਾ ਬਣਦਾ ਇਲਾਜ ਸ਼ੁਰੂ ਕਰਵਾਇਆ।
ਜੀ।
ਉਸ ਤੋਂ ਬਿਨਾ ਜਿਹੜੀ ਆਪਣੀਆਂ ਪ੍ਰੀਵੈਂਟਿਵ ਗਤੀਵਿਧੀਆਂ ਨੇ, ਸਾਡੇ ਜਿੰਨਾ ਵੀ ਆਈਡੀਐਸਪੀ ਦਾ ਜਿਹੜਾ ਕੰਮ ਦੇਖਦੀਆਂ ਟੀਮਾਂ ਨੇ, ਉਹ ਪਿੰਡ ਡੱਲਾ ਦੇ ਵਿੱਚ ਸਰਵੇ ਕਰ ਰਹੀਆਂ ਨੇ। ਸਾਡੇ ਕੋਲ ਉਹਨਾਂ ਤੋਂ ਬਿਨਾ ਹੋਰ ਕੋਈ ਡੇਂਗੂ ਦਾ ਫਿਰ ਮਰੀਜ਼ ਹਜੇ ਨਹੀਂ ਹੈਗਾ। ਨਾ ਹੀ ਇਹ ਕੋਈ ਇਸ ਤਰ੍ਹਾਂ ਦੀ ਘਬਰਾਉਣ ਵਾਲੀ ਗੱਲ ਹੈ ਕਿ ਡੇਂਗੂ ਦਾ ਇੱਕ ਮਰੀਜ਼ ਸਾਹਮਣੇ ਆਇਆ ਵੀ ਉਹਦੇ ਨਾਲ ਕੋਈ ਲੋਕਾਂ ਨੂੰ ਦਹਿਸ਼ਤ ਜਾਂ ਘਬਰਾਉਣ ਦੀ ਲੋੜ ਹੈ। ਜੇਕਰ ਹੋਰ ਕੋਈ ਮਰੀਜ਼ ਸਾਡੇ ਸਾਹਮਣੇ ਆਉਂਦੇ ਆ ਤਾਂ ਸਿਹਤ ਵਿਭਾਗ ਉਹਦਾ ਜਿਹੜਾ ਢੁਕਵਾਂ ਇਲਾਜ ਆ ਜਾਂ ਉਹ ਤੋਂ ਬਚਾਅ ਦੀਆਂ ਕਾਰਵਾਈਆਂ ਜਾਰੀ ਰੱਖੂਗਾ। ਅਸੀਂ ਪਿੰਡ ਡੱਲਾ ਦੇ ਵਿੱਚ ਸਰਵੇ ਕਰਵਾ ਰਹੇ ਹਾਂ।
ਜੀ।
ਇਹ ਜਿਹੜੇ ਸਾਡੇ ਵਿਭਾਗ ਦੇ ਮੁਲਾਜ਼ਮ ਨੇਗੇ, ਉਹਨਾਂ ਨੂੰ ਅਸੀਂ ਪ੍ਰੋਪਰ ਜਿਹੜੀ ਬਣਦਾ ਟ੍ਰੀਟਮੈਂਟ ਆ ਉਹ ਸ਼ੁਰੂ ਕਰਵਾਤਾ। ਮੇਰੇ ਖਿਆਲ ਦੇ ਵਿੱਚ ਅਸੀਂ ਇਹਨੂੰ ਇੱਕ ਜਾਂ ਦੋ ਦਿਨਾਂ ਦੇ ਵਿੱਚ ਸਾਰੀ ਸਥਿਤੀ ਜਿਹੜੀ ਕਾਬੂ ਦੇ ਹੇਠ ਹੋਊ।
ਤੇ ਇਹ ਕੁਲਜੀਤ ਸਿੰਘ ਜੀ, ਕਿੰਨੀਆਂ ਟੀਮਾਂ ਜਿਹੜੀਆਂ ਕੰਮ ਕਰ ਰਹੀਆਂ ਤੇ ਲਈ ਇੱਕ ਕੌਂਕੇ ਪਿੰਡ ਦੇ ਵਿੱਚ ਕਿੰਨੀਆਂ ਟੀਮਾਂ ਨੇ, ਡੱਲਾ ਪਿੰਡ 'ਚ ਕਿੰਨੀਆਂ ਨੇ, ਭੰਮੀਪੁਰੇ ਪਿੰਡ ਵਿੱਚ ਕਿੰਨੀਆਂ ਕੁ ਨੇ?
ਅਸੀਂ ਜਿਹੜਾ ਹੈਗਾ ਡੱਲੇ ਦੇ ਵਿੱਚ ਆਪਣੇ ਚਾਰ ਜਿਵੇਂ ਕਹਿ ਲਓ ਟੀਮਾਂ ਨੇ, 16 ਮੈਂਬਰ ਉਹ 'ਚ ਕੰਮ ਕਰ ਰਹੇ ਨੇ। ਭੰਮੀਪੁਰਾ ਅਸੀਂ ਕੱਲ੍ਹ ਸਟਾਰਟ ਕਰਾਂਗੇ ਜੀ, ਤੇ ਕੌਂਕਿਆਂ ਦੇ ਵਿੱਚ ਸਾਡੇ ਕੋਲ 6 ਟੀਮਾਂ ਕੰਮ ਕਰ ਰਹੀਆਂ ਨੇ। ਇਹ ਸਾਰੀ ਜਿਹੜੀ ਸਥਿਤੀ ਆ, ਕੋਈ ਇਸ ਤਰ੍ਹਾਂ ਦੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਪਿੰਡ ਦਾ ਅੱਜ ਜਿਹੜਾ ਹੈਗਾ ਗ੍ਰਾਮ ਪੰਚਾਇਤ ਦੇ ਨੁਮਾਇੰਦੇ ਸੀਗੇ, ਮੋਹਤਬਰਾਂ ਨਾਲ ਵੀ ਇੱਕ ਇਕੱਤਰਤਾ ਰੱਖੀ ਸੀ, ਉਹਨਾਂ ਨੂੰ ਸਾਰਾ ਕੁਝ ਅਸੀਂ ਦੱਸਿਆ, ਉਹਨਾਂ ਨੇ ਪੂਰਨ ਸਹਿਯੋਗ ਦਾ ਸਾਨੂੰ ਭਰੋਸਾ ਦਵਾਇਆ।
ਸੋ ਸਿਹਤ ਵਿਭਾਗ ਦੇ ਇੰਸਪੈਕਟਰ ਨੇ ਸਵਰਨ ਸਿੰਘ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਸਵਰਨ ਸਿੰਘ ਜੀ, ਇਹ ਡੇਂਗੂ ਦੇ ਲੱਛਣ ਕੀ ਨੇ? ਮਤਲਬ ਕਿਵੇਂ ਪਤਾ ਲੱਗਦਾ ਕਿ ਇਹ ਮਰੀਜ਼ ਜਿਹੜਾ ਡੇਂਗੂ ਜਾਂ ਮਲੇਰੀਆ ਨੂੰ ਹੋਇਆ?
ਇਹ ਡੇਂਗੂ ਦੇ ਜਿਹੜੇ ਹੈਗੇ ਜੀ ਲੱਛਣ ਆ, ਡੇਂਗੂ ਬਹੁਤ ਜ਼ਿਆਦਾ ਤੇਜ਼ ਬੁਖਾਰ ਹੋ ਜਾਂਦਾ, ਚਮੜੀ ਦੇ ਉੱਤੇ ਲਾਲ ਲਾਲ ਤਰ੍ਹਾਂ ਦੇ ਧੱਬੇ ਦਾਣੇ ਹੋ ਜਾਂਦੇ ਆ, ਤੇ ਜੇ ਇਹ ਤੋਂ ਅਗਲੀ ਸਟੇਜ ਤੇ ਆ ਫਿਰ ਨੱਕ ਦੇ ਵਿੱਚੋਂ ਜਾਂ ਮਸੂੜਿਆਂ ਦੇ ਵਿੱਚੋਂ ਖੂਨ ਆਉਣ ਲੱਗ ਜਾਂਦਾ, ਸੈੱਲ ਘਟ ਜਾਂਦੇ ਆ, ਸਰੀਰ ਆਪਣਾ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਕਰਦਾ, ਥਕਾਵਟ ਮਹਿਸੂਸ ਕਰਦਾ।
ਅੱਛਾ ਜੀ।
ਇਹ ਇਹਦੇ ਲੱਛਣ ਆ। ਤੇ ਇਹ ਜਿਹੜਾ ਡੇਂਗੂ ਦਾ ਮੱਛਰ ਆ, ਇਹ ਆਪਣਾ ਸਾਫ਼ ਪਾਣੀ ਦੇ ਵਿੱਚ ਹੁੰਦਾ ਜੀ।
ਅੱਛਾ ਜੀ।
ਸਾਫ਼ ਪਾਣੀ ਆਪਣੇ ਘਰਾਂ ਦੇ ਵਿੱਚ, ਜਿਵੇਂ ਆਪਾਂ ਕੂਲਰ ਹੋ ਗਏ ਜਾਂ ਆਪਣੀਆਂ ਫਰਿੱਜਾਂ ਦੇ ਮਗਰ ਟਰੇਆਂ ਹੁੰਦੀਆਂ, ਜਦੋਂ ਲਾਈਟ ਜਾਂਦੀ ਆ ਉਹਦੇ ਵਿੱਚ ਪਾਣੀ ਜਮ੍ਹਾਂ ਹੋ ਜਾਂਦਾ, ਜਾਂ ਆਪਣੇ ਜਾਨਵਰਾਂ ਨੂੰ ਰੱਖੇ ਹੁੰਦੇ ਆ, ਪਾਊਡਰ ਰੱਖੇ ਹੁੰਦੇ ਆ, ਜਾਂ ਪਾਣੀ ਵਾਲੀਆਂ ਖੇਲਾਂ, ਇਹਨਾਂ ਦੇ ਵਿੱਚ ਜ਼ਿਆਦਾਤਰ ਇਹ ਪਾਇਆ ਜਾਂਦਾ। ਇੱਕ ਹੋਰ ਗੱਲ ਵੀ ਇਹ ਨਾਲੀਆਂ ਬਾਹਲਾ ਗੰਦੇ ਪਾਣੀ ਦੇ ਉੱਤੇ ਨਹੀਂ, ਇਹ ਸਾਫ਼ ਪਾਣੀ ਦੇ ਉੱਤੇ ਜ਼ਿਆਦਾ ਹੁੰਦਾ। ਜਿਹੜਾ ਡੇਂਗੂ ਦਾ ਮੱਛਰ ਆ ਨਾ, ਲਾਰਵਾ ਜਿਹੜਾ ਆਪਾਂ ਹੈਗਾ, ਇਹ ਸਾਫ਼ ਪਾਣੀ ਦੇ ਵਿੱਚ ਪਾਇਆ ਜਾਂਦਾ ਖਾਸ ਤੌਰ ਤੇ ਇੱਕ ਆਪਣੇ ਟਾਇਰ ਹੁੰਦੇ ਆ, ਜਦੋਂ ਹੁਣ ਆਪਾਂ ਬਰਸਾਤਾਂ ਦਾ ਮੌਸਮ ਆ, ਆਪਾਂ ਕਬਾੜ ਦਾ ਸਮਾਨ ਜਾਂ ਉਹਦੇ ਵਿੱਚ ਪਾਣੀ।
ਜੀ। ਉਹਨਾਂ 'ਚ ਪਾਣੀ ਖੜ ਜਾਂਦਾ,
ਹੁਣ ਟਾਇਰ ਦੀ ਬਣਤਰ ਹੀ ਇਹੋ ਜਿਹੀ ਹੈ, ਟਾਇਰ ਦੇ ਵਿੱਚ ਭਾਵੇਂ 6 ਮਹੀਨੇ ਪਾਣੀ ਆਪਾਂ ਗਲਾਸ ਪਾਣੀ ਪਾ ਦਈਏ, ਉਹ ਉਵੇਂ ਹੀ ਖੜਾ ਰਹਿਣਾ। ਇਹ ਇਹਨਾਂ ਜਾਂ ਥਾਵਾਂ ਤੇ ਆਪਾਂ ਜੇ ਹੁਣ ਇਹਨਾਂ ਤੋਂ ਇਹੀ ਤਾਂ ਲੋਕਾਂ ਨੂੰ ਸਾਡੀ ਅਪੀਲ ਆ ਵੀ ਜੇ ਆਪਾਂ ਆਪਦੇ ਆਲੇ ਦੁਆਲੇ ਆਪਣੇ ਆਪਣੇ ਘਰਾਂ ਦੇ ਵਿੱਚ ਨਿਗਾਹ ਮਾਰੀਏ ਤੇ ਆਪਾਂ ਆਪਦੇ ਆਪ ਦਾ ਘਰ ਹੀ ਸੰਭਾਲ ਲਈਏ, ਤਾਂ ਇਹ ਆਪਾਂ ਇਹਦੇ ਤੇ ਬਹੁਤ ਜਲਦੀ ਆਪਾਂ ਡੇਂਗੂ ਤੋਂ ਬਚੇ ਰਵਾਂਗੇ।
ਅੱਛਾ, ਹਜੇ ਤੱਕ ਕੋਈ ਇਸ ਤਰ੍ਹਾਂ ਦਾ ਕੋਈ ਮਰੀਜ਼ ਸਾਹਮਣੇ ਆਇਆ ਤੁਹਾਡੇ?
ਨਹੀਂ, ਹਜੇ ਤੱਕ ਕੋਈ ਮਰੀਜ਼ ਨਹੀਂ ਆਇਆ। ਇੱਕੋ ਹੀ ਮਰੀਜ਼ ਆਇਆ ਸੀਗਾ ਤੇ ਉਹਦੀ ਵੀ ਤਬੀਅਤ ਬਿਲਕੁਲ ਠੀਕ ਆ ਹੁਣ, ਥੋੜ੍ਹੀ ਕਮਜ਼ੋਰੀ ਮਹਿਸੂਸ ਕਰਦਾ, ਬੁਖਾਰ ਬਿਲਕੁਲ ਨਹੀਂ ਉਹਨੂੰ ਹੋ ਰਿਹਾ ਤੇ ਬਿਲਕੁਲ ਠੀਕ ਠਾਕ ਆ, ਕੋਈ ਨਵਾਂ ਮਰੀਜ਼ ਕੋਈ ਨਹੀਂ ਆਇਆ।
ਅੱਛਾ, ਤੇ ਜਿਹੜਾ ਇਹ ਕਿੰਨੇ ਦਿਨ ਤੁਹਾਡਾ ਸਰਵੇ ਜਿਹੜਾ ਹੈ, ਕਿੰਨੇ ਦਿਨ ਜਾਰੀ ਰਹੂਗਾ, ਕਿੰਨੇ ਕੁ ਦਿਨ ਲੱਗ ਸਕਦੇ ਤੁਹਾਨੂੰ?
ਇਹ ਤਕਰੀਬਨ ਅਸੀਂ 2 ਜਾਂ 3 ਦਿਨ ਦੇ ਵਿੱਚ ਕਰ ਦਿਆਂਗੇ, ਕਿਉਂਕਿ ਸਾਡੀਆਂ 4 ਟੀਮਾਂ ਹੈ ਤੇ ਅਸੀਂ 400-500 ਦੇ ਨੇੜੇ ਦਾ ਘਰ ਬਾਮ ਤਕਰੀਬਨ ਡੱਲਾ, ਮੇਰਾ ਪਿੰਡ ਵੀ ਡੱਲਾ ਹੀ ਆ, ਤੇ ਸਾਡਾ 1000-1100 ਘਰ ਆ ਬਸ, ਉਹ ਅਸੀਂ 2-3 ਦਿਨ ਦੇ ਵਿੱਚ ਕਵਰ ਕਰ ਦਿਆਂਗੇ।
ਤੇ ਆਪਣਾ ਜੀ ਇਹਦੇ ਤੋਂ ਬਚਾਅ ਵਾਸਤੇ ਲੋਕਾਂ ਨੂੰ, ਸਾਡੇ ਜਿਸ ਤਰ੍ਹਾਂ ਸਾਡੇ ਇਲਾਕੇ ਤੋਂ ਬਾਹਰ ਦੇ ਲੋਕ ਵੀ ਨੇ, ਅਸੀਂ ਚਾਹਾਂਗੇ ਉਹਨਾਂ ਨੂੰ ਵੀ ਅਸੀਂ ਸੁਚੇਤ ਕਰੀਏ ਵੀ ਕਿਹੜੀਆਂ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਇਹ ਤੋਂ ਬਚਾਅ ਲਈ।
ਇਹਦੇ ਤੋਂ ਬਚਾਅ ਤਾਂ ਪਹਿਲੀ ਗੱਲ ਤਾਂ ਆਪਾਂ ਵੀ ਇਹ ਮੱਛਰ ਡੇਂਗੂ ਦਾ ਪੈਦਾ ਨਾ ਹੋਣ ਦਈਏ।
ਵੀ ਆਪੋ ਆਪਣੇ ਜਿਵੇਂ ਕੂਲਰਾਂ ਦੀ ਹੁਣ ਸਰਕਾਰ ਆਪਣੇ ਮੰਤਰੀ ਸਾਹਿਬ ਦੇ ਵੀ ਸਰਕਾਰ ਦਾ ਪੂਰਾ ਸ਼ੁੱਕਰਵਾਰ ਡੇਂਗੂ ਤੇ ਬਾਹਰ ਪ੍ਰੋਗਰਾਮ ਚਲਾ ਰਹੀ ਆ, ਤੇ ਹਫਤੇ ਦੇ ਵਿੱਚ ਯਾਨੀ ਅਸੀਂ ਕੋਈ ਵੀ ਆਪਣਾ ਕੂਲਰ ਆ ਜਾਂ ਫਰਿੱਜ ਆ ਦੇ ਇੱਕ ਵਾਰੀ ਜ਼ਰੂਰ ਨਿਗਾਹ ਮਾਰੀਏ, ਕਿਉਂਕਿ ਜਿਹੜਾ 8 ਦਿਨ ਤੋਂ ਜ਼ਿਆਦਾ ਪਾਣੀ ਖੜਾ ਹੁੰਦਾ ਉੱਥੇ ਇਹ ਮੱਛਰ ਨੇ ਪੈਦਾ ਹੋਣਾ।
ਅੱਛਾ ਜੀ।
ਜੇ ਆਪਾਂ ਹਫਤੇ ਦੇ ਵਿੱਚ ਇੱਕ ਵਾਰੀ ਉਹਨਾਂ ਨੂੰ ਖਾਲੀ ਕਰ ਦਿਆਂਗੇ ਤਾਂ ਫਿਰ ਇਹ ਮੱਛਰ ਪੈਦਾ ਨਹੀਂ ਹੋਊਗਾ।
ਠੀਕ ਹੈ।
ਇੱਕ ਹੋਰ ਗੱਲ ਵੀ ਇਹਦਾ ਜਿਹੜਾ ਮੱਛਰ ਦੇ ਆਂਡੇ ਆ ਨਾ, ਇਹ ਜੇ ਇੱਕ ਸਾਲ ਉਵੇਂ ਪਏ ਪਏ ਰਹਿਣ, ਸਾਲ ਵੀ ਭਰ ਜਿੱਥੇ ਮੱਛਰ ਨਹੀਂ ਦਿਖਦੇ, ਜੇ ਉਦੋਂ ਤੋਂ ਇਹਨੂੰ ਪਾਣੀ ਲੱਗ ਗਿਆ ਉਦੋਂ ਇਹਦੇ ਤੋਂ ਮੱਛਰ ਪੈਦਾ ਹੋ ਜਾਣਾ।
ਅੱਛਾ।
ਇਸ ਲਈ ਉਹ ਜਾਣੀ ਸੁਕਾਉਣ ਦਾ ਮਤਲਬ ਡੇਂਗੂ ਤੇ ਬਾਹਰ ਸ਼ੁੱਕਰਵਾਰ ਦਾ ਮਤਲਬ ਇਹੀ ਆ ਵੀ ਆਪਾਂ ਹਫਤੇ ਦੇ 7 ਦਿਨ ਦੇ ਵਿੱਚ ਵਿੱਚ ਆਪਾਂ ਇਹਨੂੰ ਖਾਲੀ ਕਰਕੇ ਉਹਨੂੰ ਜਮ੍ਹਾਂ ਕੂਲਰ ਨੂੰ ਸੁਕਾ ਕੇ ਕੱਪੜਾ ਮਾਰ ਕੇ ਉਹਦੇ ਵਿੱਚ ਬਿਲਕੁਲ ਸੁਕਾ ਕੇ ਦੁਬਾਰੇ ਪਾਣੀ ਪਾਈਏ। ਇੱਕ ਤਾਂ ਇਹ ਆ। ਨੰਬਰ 2 ਤੇ ਆ ਵੀ ਜੇ ਆਪਾਂ ਆਪਣੇ ਮੱਛਰ ਹੁੰਦਾ ਵੀ ਆਪਾਂ ਹੁਣ ਆਹ ਜਿਹੜਾ ਮੱਛਰ ਦਾ ਮੌਸਮ ਆ ਇਹ ਆਪਾਂ ਆਪਣੇ ਲੜਨ ਤੋਂ ਬਚਾਅ ਕਰੀਏ। ਮੈਂ ਪੂਰੀਆਂ ਬਾਹਾਂ ਦੇ ਜ਼ਿਆਦਾਤਰ ਜਿਹੜਾ ਡੇਂਗੂ ਦਾ ਮੱਛਰ ਆ ਇਹ ਦਿਨ ਵੇਲੇ ਕੱਟਦਾ।
ਅੱਛਾ।
ਪੂਰੀਆਂ ਬਾਹਾਂ ਦੇ ਕੱਪੜੇ ਪਾਈਏ ਜਾਂ ਸ਼ਾਮ ਸਵੇਰੇ ਆਪਾਂ ਇਹ ਮੱਛਰ ਲੜਨ ਤੋਂ ਬਚਾਈਏ, ਜਾਂ ਆਪਾਂ ਜੇ ਕੱਪੜੇ ਪਾਈਏ, ਬਾਕੀ ਮੱਛਰ ਭਜਾਉਣ ਵਾਲੀਆਂ ਕਰੀਮਾਂ ਲਾਈਏ, ਮੱਛਰਦਾਨੀ ਦੀ ਵਰਤੋਂ ਕਰੀਏ। ਨੰਬਰ 2। ਨੰਬਰ 3 ਤੇ ਇਹ ਆ ਵੀ ਜੇ ਆਪਾਂ ਨੂੰ ਬੁਖਾਰ ਹੁੰਦਾ ਵੀ ਆਪਾਂ ਕੋਈ ਵੀ ਆਪਣੀ ਸਰਕਾਰੀ ਸੰਸਥਾ ਨੇੜੇ ਦੀ ਉਹਦੇ ਵਿੱਚ ਜਾ ਕੇ ਇਲਾਜ ਕਰਾ ਕੇ ਟੈਸਟ ਕਰਾ ਕੇ ਫੇਰ ਹੀ ਆਪਾਂ ਇਹਦੀ ਦਵਾਈ ਲਈਏ, ਇਹਦਾ ਟ੍ਰੀਟਮੈਂਟ ਕਰਾਈਏ, ਫੇਰ ਆਪਾਂ ਇਹਦੇ ਤੋਂ ਬਿਲਕੁਲ ਸੁਰੱਖਿਅਤ ਰਹਿ ਸਕਦੇ।
ਜੀ। ਸੋ ਸਵਰਨ ਸਿੰਘ ਤੇ ਕੁਲਜੀਤ ਸਿੰਘ ਨੇ ਦੱਸਿਆ ਕਿ ਸਿਹਤ ਵਿਭਾਗ ਇਸ ਮਾਮਲੇ ਨੂੰ ਲੈ ਕੇ ਪੂਰੀ ਤਰ੍ਹਾਂ ਚੌਕਸ ਹੈ ਔਰ ਵੱਖ-ਵੱਖ ਟੀਮਾਂ ਜਿਹੜੀਆਂ ਇਹਨਾਂ ਨੇ ਗਠਿਤ ਕਰ ਦਿੱਤੀਆਂ, ਜਿਹੜੀਆਂ ਕਿ ਪਿੰਡ ਕੌਂਕੇ, ਡੱਲਾ ਅਤੇ ਪਿੰਡ ਭੰਮੀਪੁਰਾ ਦੇ ਵਿੱਚ ਇੱਕ ਵੱਖਰਾ ਸਰਵੇ ਕਰ ਰਹੀਆਂ ਨੇ। ਉਹ ਸਰਵੇ ਦੇ ਵਿੱਚ ਫਿਲਹਾਲ ਅਜੇ ਤੱਕ ਤਾਂ ਕੋਈ ਵੀ ਇਸ ਤਰ੍ਹਾਂ ਦਾ ਹੋਰ ਪੇਸ਼ੈਂਟ ਨਹੀਂ ਆਇਆ, ਪਰ ਜੇ ਕੋਈ ਆਉਂਦਾ ਵੀ ਆ, ਸਿਹਤ ਵਿਭਾਗ ਜਿਹੜਾ ਆ ਡੇਂਗੂ ਦੇ ਨਾਲ ਲੜਨ ਲਈ ਪੂਰੀ ਤਰ੍ਹਾਂ ਤਿਆਰ ਆ। ਜਗਰਾਉਂ ਤੋਂ ਸਹਿਯੋਗੀ ਸਾਥੀ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ।